ਵਿਧਾਨ ਸਭਾ ਹਲਕਾ ਗੁਰੂ ਹਰਸਹਾਇ ਦੇ ਪਿੰਡ ਗਜ਼ਨੀ ਵਾਲਾ, ਜਿੱਥੇ ਵੱਡੇ ਸੇਮ ਨਾਲੇ ਦੀ ਪੁਲ ਹੇਠਾਂ ਸ਼ੱਕੀ ਹਾਲਤ 'ਚ ਪਈ ਇੱਕ ਲਾਸ਼ ਮਿਲਣ ਨਾਲ ਇਲਾਕੇ ਭਰ ਵਿੱਚ ਦਹਿਸ਼ਤ ਫੈਲ ਗਈ ਹੈ ਅਤੇ ਲੋਕਾਂ ਦਾ ਵੀ ਜਮਾਵੜਾ ਲੱਗਿਆ ਹੋਇਆ ਹੈ। ਲਾਸ਼ ਨੂੰ ਪੁਲਿਸ ਨੇ ਮੌਕੇ ਤੇ ਪੁੱਜ ਕੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬਾਹਰ ਕੱਢਿਆ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਸਵੇਰ ਸਮੇਂ ਸੈਰ ਤੇ ਜਾਂਦੇ ਲੋਕਾਂ ਨੇ ਲਾਸ਼ ਨੂੰ ਦੇਖਿਆ ਸੀ, ਜਿਸ ਨਾਲ ਪਿੰਡ ਵਿੱਚ ਦਹਿਸ਼ਤ ਫੈਲ ਗਈ ਤੇ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਲਾਸ਼ ਦਾ ਪੋਸਟਮਾਰਟਮ ਕਰਕੇ ਮੋਰਚਰੀ ਵਿੱਚ ਪਹਿਚਾਣ ਲਈ ਰੱਖ ਦਿੱਤਾ ਗਿਆ ਹੈ।
ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਤੇ ਕਿਵੇਂ ਸਵੇਰੇ ਪਤਾ ਚੱਲਿਆ ਸੀ?
ਮੇਰਾ ਨਾਮ ਮੇਜਰ ਸਿੰਘ ਹੈ ਜੀ, ਕਿਸਾਨ ਜਥੇਬੰਦੀ ਤੋਂ। ਮੈਂ ਸੁਬਾਹ ਦੁੱਧ ਦੇਣ ਆਇਆ ਜੀ, 6:45 ਦਾ ਟਾਈਮ ਸੀ ਤੇ ਇੱਥੇ ਪਬਲਿਕ ਇਕੱਠੀ ਹੋਈ ਹੋਈ ਸੀ ਤੇ ਵੇਖਿਆ ਤੇ ਪਤਾ ਨਹੀਂ ਸੀ ਲੱਗਦਾ ਇਹਨਾਂ ਤੇ ਨਾ ਸਿਰ ਡੁੱਬਿਆ ਹੋਇਆ ਸੀ ਤੇ ਐਂ ਲੱਗਦਾ ਸੀ ਜਿਵੇਂ ਕੋਈ ਬੰਦਾ ਹੁੰਦਾ, ਕੈਪਰੀ ਪਾਈ ਹੋਈ। ਤੇ ਜਦੋਂ ਅਸੀਂ ਇਸ ਤੋਂ ਬਾਅਦ ਦੇਖਿਆ ਤੇ ਫਿਰ ਪੁਲਿਸ ਨੂੰ ਫੋਨ ਕੀਤਾ, ਪੁਲਿਸ ਆ ਗਈ। ਹੁਣ ਪੁਲਿਸ ਆਪਦੀ ਕਸਟਡੀ 'ਚ ਲੈ ਕੇ ਤੇ ਆਪਦੀ ਪੋਸਟਮਾਰਟਮ ਇਹਨਾਂ ਦਾ ਕਰਵਾ ਦਿੱਤੀ।
ਜਨਾਨੀ ਦੀ ਲਾਸ਼ ਹੈ, ਗਲਾ ਕੱਟਿਆ ਹੋਇਆ, ਕਾਪੇ ਵੱਜੇ ਹੋਏ।
ਜਨਾਨੀ ਦੀ ਹੈ ਜੀ। ਹਾਂਜੀ, ਕਾਪੇ ਵੱਜੇ ਹੋਏ ਨੇ। ਹਾਂਜੀ।
ਲੁੱਟ ਖੋਹ ਵੀ ਹੋ ਸਕਦੀ ਹੈ ਜਾਂ ਕਿਸੇ ਤਰੀਕੇ ਮਾਰ
ਇਹ ਤਾਂ ਹੁਣ ਕੀ ਪਤਾ ਜੀ ਕੀ ਕਿਸੇ ਨੇ ਕੀਤਾ। 30-35 ਸਾਲ ਦੀ ਲੇਡੀ ਲੱਗਦੀ ਜੀ।
ਹੂੰ।
ਇਹ ਤਾਂ ਹੁਣ ਲਾਸ਼ ਬਾਹਰ ਪੁਲਿਸ ਨੇ ਆ ਕੇ ਕੱਢੀ, ਹੁਣ ਆਪਦੀ ਕਸਟਡੀ 'ਚ ਲੈ ਕੇ ਗੱਡੀ ਆਈ ਖੜੀ ਦੇ ਨਾਲ ਮੁਲਾਜ਼ਮ ਨੇ ਲੈ ਕੇ ਜਾਣਗੇ, ਹੁਣ ਪਤਾ ਲੱਗੇਗਾ ਕੀ ਹੈ ਜੀ। ਇਹ ਤਾਂ ਇੱਥੋਂ ਕਿਸੇ ਪਿੱਛੋਂ ਤਾਂ ਆ ਨਹੀਂ ਸਕਦੀ ਜੀ।
ਹੂੰ।
ਹੁਣ ਕੀ ਪਤਾ ਕਿਸੇ ਨੇ ਕੀ ਕੀਤਾ ਕੀ ਨਹੀਂ ਜੀ।
ਮੌਕੇ ਤੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ, ਲਾਸ਼ ਲੇਡੀਜ਼ ਦੀ ਹੈ?
ਲਾਸ਼ ਲੇਡੀਜ਼ ਦੀ ਕਬਜ਼ਾ ਚ ਲੈ ਲਈ ਜੀ, ਇਹਨੂੰ ਪੋਸਟਮਾਰਟਮ ਲਈ ਪਹੁੰਚਾਵਾਂਗੇ ਉੱਥੇ, ਜੋ ਉੱਥੇ ਸ਼ਨਾਖਤ ਹੋ ਗਈ, ਸ਼ਨਾਖਤ ਤੋਂ ਬਾਅਦ ਜੈਸੀ ਕਾਰਵਾਈ ਜੋ ਕਰੀ ਹੋ ਜਾਣੀ।
ਕਿਹੜੇ ਪਿੰਡ ਦੀ ਘਟਨਾ ਹੈ ਜੀ?
ਇਹ ਕੋਈ ਪਤਾ ਨਹੀਂ, ਇਹ ਪਿੰਡ ਗਜ਼ਨੀ ਵਾਲੇ ਕਰਨਾ ਇੱਥੇ ਜੋ ਲਾਸ਼ ਮਿਲੀ ਹੈ ਗਜ਼ਨੀ ਵਾਲੇ ਪਿੰਡ ਦੀ। ਅਜੇ ਕੋਈ ਲੇਡੀਜ਼ ਦੇ ਐਡਰੈਸ ਬਾਰੇ ਬਾਅਦ ਕਨਫਰਮ ਕੀਤਾ ਜਾਊਗਾ ਜੋ।
ਹੂੰ।